ਨਾ ਕੋਈ ਚਾਲੀ, ਨਾ ਕੋਈ ਪੰਜਾਹ, ਸਿਰਫ ਦਸ ਰੁਪਏ ਫੁੱਟ।
ਗੱਪ।
ਨਾ, ਬਿਲਕੁਲ ਗੱਪ ਨਹੀਂ।
ਮੈਂ ਕਹਿੰਦਾ ਗੱਪ। ਮਹਾਜਨ ਟਾਇਲ ਸਟੋਰ ਰਾਮਪੁਰਾ ਵਾਲੇ ਨੇ ਸੇਲ ਲਾਤੀ ਰੱਖੜੀ ਤੇ, ਕਹਿੰਦਾ ਵੱਡੀ ਸੇਲ ਲਾਤੀ। ਬਾਈ, ਕਿਹੜੀ ਸੇਲ ਲਾਤੀ?
ਸੇਲ ਲਾਤੀ ਜੀ, ਆਹ ਦੇਖੋ, ਚਾਲੀ ਰੁਪਏ ਫੁੱਟ ਵਾਲਾ, ਪੰਜਾਹ ਰੁਪਏ ਫੁੱਟ ਵਾਲਾ, ਪਚਵੰਜਾ ਰੁਪਏ ਫੁੱਟ ਵਾਲਾ, ਟ੍ਰੇਲੋ train, red colour, Z ਬਲੈਕ, ਵਾਈਟ, ਗੋਲਡਨ ਰੇਸ਼ੇ ਵਾਲੇ ਜੀ।
ਕਿਵੇਂ? ਤੁਸੀਂ ਮੈਨੂੰ ਇਹ ਦੱਸੋ, ਤੀਹ ਲਾਤੀ, ਪੈਂਤੀ ਲਾਤੀ ਕਿ ਚਾਲੀ ਲਾਤੀ?
ਨਾ ਕੋਈ ਤੀਹ, ਨਾ ਕੋਈ ਪੈਂਤੀ, ਨਾ ਕੋਈ ਚਾਲੀ, ਨਾ ਕੋਈ ਪੰਜਾਹ, ਸਿਰਫ ਦਸ ਰੁਪਏ ਫੁੱਟ।
ਗੱਪ।
ਨਾ, ਬਿਲਕੁਲ ਗੱਪ ਨਹੀਂ ਜੀ, ਜਿੰਨਾ ਮਰਜ਼ੀ ਲੈ ਲਓ।
ਮੈਂ ਕਹਿੰਦਾ ਗੱਪ। ਬਾਈ ਯਾਰ, ਦਸ ਰੁਪਏ ਫੁੱਟ ਨਹੀਂ ਹੋ ਸਕਦਾ, ਇਹ ਗੱਪ ਹੈ।
ਦਸ ਰੁਪਏ ਫੁੱਟ ਹੈ ਜੀ, ਸਾਰੀ ਮਿਕਸ ਡਿਜ਼ਾਈਨ ਦਸ ਰੁਪਏ।
ਬਾਈ ਕੋਈ ਆ ਕੇ, ਜੇ ਕੋਈ ਆ ਕੇ ਗਾਹਕ ਨੇ ਕਹਿਤਾ ਵੀ ਦਸ ਰੁਪਏ ਫੁੱਟ ਨਹੀਂ ਦਿੱਤਾ, ਫੇਰ?
ਚਾਹੇ ਜੀ ਸਾਥੋਂ ਪੰਜਾਹ ਹਜ਼ਾਰ ਸਕੁਅਰ ਫੁੱਟ ਲਿਓ, ਲੱਖ ਸਕੁਅਰ ਫੁੱਟ ਲਿਓ, ਪੰਜ ਲੱਖ ਸਕੁਅਰ ਫੁੱਟ ਲਿਓ, ਸਿਰਫ ਦਸ ਰੁਪਏ ਫੁੱਟ ਜੀ।
ਦਸ ਰੁਪਏ ਫੁੱਟ ਕਰਤਾ ਬਾਈ, ਕਹਿੰਦੇ ਦੋ ਬਾਏ ਚਾਰ ਦਾ। ਦੋ ਬਾਏ ਚਾਰ ਦਾ ਮਿਕਸ ਡਿਜ਼ਾਈਨ ਆ ਬਈ, ਸਿਰਫ
ਸਾਰੇ ਮਿਕਸ ਡਿਜ਼ਾਈਨ ਜੀ। ਹਾਂ। ਦਸ ਰੁਪਏ ਫੁੱਟ।
ਦਸ ਰੁਪਏ ਫੁੱਟ। ਉਹ ਯਾਰ, ਮੈਨੂੰ ਤਾਂ ਨਹੀਂ ਮੰਨਣਾ ਚਾਹੁੰਦੀ।
ਹੋਰ ਕਿਤੇ ਨਾ ਕਰਾਓ। ਮੈਂ ਕਿਹਾ ਜੀ ਦਸ ਰੁਪਏ।